BSF ਨੇ ਪਠਾਨਕੋਟ ਜ਼ਿਲ੍ਹੇ ਦੀ ਬਮਿਆਲ ਸਰਹੱਦ 'ਤੇ ਇੱਕ ਘੁਸਪੈਠੀਏ ਨੂੰ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ। ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਘੁਸਪੈਠੀਆ ਅਫਗਾਨਿਸਤਾਨ ਦਾ ਵਸਨੀਕ ਹੈ ਤੇ ਪਾਕਿਸਤਾਨ ਰਾਹੀਂ ਭਾਰਤ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਸ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਸੁਰੱਖਿਆ ਏਜੰਸੀਆਂ ਅਤੇ BSF ਅਤੇ ਪੁਲਿਸ ਵੱਲੋਂ ਪੁੱਛਗਿੱਛ ਜਾਰੀ ਹੈ। ਪੁੱਛਗਿੱਛ ਦੌਰਾਨ ਉਸ ਕੋਲੋਂ 280 ਰੁਪਏ ਦੀ ਪਾਕਿਸਤਾਨੀ ਕਰੰਸੀ ਵੀ ਬਰਾਮਦ ਹੋਈ ਹੈ। ਪੁੱਛਗਿੱਛ ਦੌਰਾਨ ਉਸਨੇ ਆਪਣਾ ਨਾਮ ਨਜੀਬ ਅਹਿਮਦ 24 ਸਾਲ ਦੱਸਿਆ। ਉਹ ਅਫਗਾਨਿਸਤਾਨ ਦੇ ਝੁਮਰੀ ਪਿੰਡ ਦਾ ਰਹਿਣ ਵਾਲਾ ਹੈ। ਉਸਨੇ ਦੱਸਿਆ ਕਿ ਉਸਨੇ ਪੰਜਵੀਂ ਤੱਕ ਦੀ ਪੜ੍ਹਾਈ ਕੀਤੀ ਹੈ ਤੇ ਉਸਦੀ ਪਤਨੀ ਰਾਬੀਆ ਤੇ ਇੱਕ ਬੇਟਾ ਅਸ਼ੀਬ ਸਮੇਤ ਪੰਜ ਬੱਚੇ ਹਨ ਅਤੇ ਹੋਰ ਵੀ ਭਰਾ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ SSP Pathankot ਨੇ ਦੱਸਿਆ ਕਿ BSF ਨੇ ਸਰਹੱਦ ਤੋਂ ਇੱਕ ਜਸੂਸ ਨੂੰ ਫੜਿਆ ਹੈ, ਜਿਸ ਦੀ ਜਾਣਕਾਰੀ ਤੁਹਾਨੂੰ ਨਹੀਂ ਦਿੱਤੀ ਜਾ ਸਕਦੀ। ਫਿਲਹਾਲ ਜਾਂਚ ਚੱਲ ਰਹੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਘਟਨਾ ਤੋਂ ਬਾਅਦ ਸੁਰੱਖਿਆ ਏਜੰਸੀਆਂ ਨੂੰ ਅਲਰਟ ਕਰ ਦਿੱਤਾ ਗਿਆ ਹੈ।
ਸਰ, ਇੱਕ ਸ਼ੱਕੀ ਫੜਿਆ ਗਿਆ ਜੀ ਬਾਰਡਰ ਤੇ, BSF ਔਰ ਪੁਲਿਸ ਜਿਹੜੀ ਹੈ ਉਸਦੀ ਪੁੱਛਗਿੱਛ ਕਰ ਰਹੀ ਹੈ। ਤੁਹਾਡਾ ਕੀ ਕਹਿਣਾ ਇਸ ਬਾਰੇ?
ਜੀ, ਅੱਜ ਮਾਰਨਿੰਗ ਤਕਰੀਬਨ 10:15 ਵਜੇ ਦੇ ਕਰੀਬ ਇੱਕ ਇੰਟਰਨੈਸ਼ਨਲ ਬਾਰਡਰ ਕ੍ਰਾਸ ਕਰਕੇ ਫੈਂਸ ਦੇ ਨਜ਼ਦੀਕ ਪਾਕਿਸਤਾਨ ਸਾਈਡ ਤੋਂ ਇੱਕ ਵਿਅਕਤੀ ਜਿਹੜਾ ਹੈਗਾ ਉਹ ਫੜਿਆ ਗਿਆ। ਉਹਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਅਫਗਾਨ ਨੈਸ਼ਨਲਸ ਆ ਔਰ ਇਹਦੀ ਡਿਟੇਲਸ ਅਸੀਂ ਰਿਵੀਲ ਨਹੀਂ ਕਰ ਸਕਦੇ ਕਿਉਂਕਿ ਇਹ ਪਾਕਿਸਤਾਨ ਦੇ ਜ਼ਰੀਏ ਇੰਡੀਆ ਵਾਲੇ ਪਾਸੇ ਦਾਖਲ ਹੋ ਰਿਹਾ ਸੀ। ਜ਼ਿਕਰਯੋਗ ਹੈ ਕਿ ਇਹਦੇ ਕੋਲ ਕੋਈ ਹਥਿਆਰ ਜਾਂ ਕੋਈ ਉਸ ਤਰ੍ਹਾਂ ਦੀ ਵਸਤੂ ਨਹੀਂ ਮਿਲੀ, ਸਿਰਫ ਪਾਕਿਸਤਾਨ ਦੇ ਕੁਝ ਕਰੰਸੀ ਨੋਟ ਨੇ ਤੇ ਇਹਦੀ ਅੱਗੇ ਅਸੀਂ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਾਡੇ ਕੋਲ ਜਿਹੜੀ ਜੁਆਇੰਟ ਇੰਟਰੋਗੇਸ਼ਨ ਆ, ਉਸ ਤੋਂ ਹੋਰ ਗੱਲਾਂ ਦਾ ਜਿਹੜਾ ਪਤਾ ਲੱਗੇਗਾ ਕਿ ਕਿਸ ਮਕਸਦ ਦੇ ਨਾਲ ਇੰਟਰਨੈਸ਼ਨਲ ਬਾਰਡਰ ਦੇ ਨਜ਼ਦੀਕ ਆਇਆ ਸੀ।